ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬੂਰੀ ਮੱਝ ਤਾਜ਼ੀ ਸੂਈ ਵੀ, ਜਿਹਦੇ ਪਿੱਛੇ ਕੱਟੀ ਵੀ ਬੂਰੀ ਆ, ਇਹ ਸੇਲ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ। ਪਿੰਡ ਸਹਿਣਾ ਜੀ।
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਆਪਣਾ ਮੱਲੀਆਂ ਵਾਲੇ ਰੋਡ ਤੇ ਆ ਗਿਆ ਘਰ ਹਨਾ?
ਹਾਂ। ਹਾਂਜੀ ਹਾਂਜੀ, ਮੱਝਾਂ ਵਾਲੇ।
ਤੇ ਮੋਬਾਈਲ ਨੰਬਰ ਆ ਗਿਆ ਸੱਤ ਸੌ ਪੂਰਾ ਸਤਾਨਵੇਂ ਅੱਸੀ ਸੱਤ ਸੌ ਬਿਆਲੀ, ਸੱਤ ਸੌ ਪੂਰਾ ਸਤਾਨਵੇਂ ਅੱਸੀ ਸੱਤ ਸੌ ਬਿਆਲੀ।
ਹਾਂਜੀ।
ਜਿਹਦੇ ਆਪਾਂ ਬੂਰੀ ਮੱਝ ਦੇਖ ਰਹੇ ਹਾਂ ਜੀ, ਸੂਆ ਕਿਹੜਾ ਸੂਈ ਹੈ ਇਹ?
ਇਹ ਤੀਜਾ ਸੂਈ ਹੈ ਜੀ ਰਹਿਣ ਨਾਲ।
ਠੀਕ ਹੈ, ਤੀਜਾ ਸੂਆ, ਬੱਚਾ ਇਹਨੇ ਪਾਤੀ ਬੂਰੀ ਕੱਟੀ ਹਨਾ?
ਹਾਂਜੀ, ਬੂਰੀ ਕੱਟੀ।
ਤੇ ਜੇਰ ਜੂ ਰੋਕਿਆ ਜਾਵਾਂ?
ਓਕੇ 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 ਜੀ।
ਠੀਕ ਹੈ, ਸੂਈ ਕਦੋਂ ਹੈ ਇਹ?
ਇਹ ਕੱਲ੍ਹ ਆ ਸੂਈ ਹੈ ਜੀ, ਆਥਣੇ ਜੀ ਬਸ।
ਠੀਕ ਹੈ, ਕੱਲ ਸ਼ਾਮ ਦੀ ਸੂਈ ਵੀ ਦੁਪਹਿਰ ਦੀ।
ਹਾਂਜੀ ਹਾਂਜੀ।
ਤੇ ਜੇਰ ਜੂਰ ਚੋਣ ਚਵਾ ਕਿਵੇਂ ਨਿਕਲਿਆ? ਇੱਕ ਨੰਬਰ।
ਓਕੇ ਆ ਜੀ, ਓਕੇ ਜਮਾਂ।
ਠੀਕ ਹੈ, ਤੇ ਦੂਜੇ ਸੂਏ ਦੁੱਧ ਇਹਨੇ ਕਿੰਨਾ ਕੁ ਦਿੱਤਾ ਜੀ?
ਦੁੱਧ ਜੀ ਚੌਦਾਂ ਕਿਲੋ ਆ, ਹੁਣ ਅੱਠ ਨੌ ਕਿਲੋ ਬੌਲਾ ਹੈਗਾ।
ਠੀਕ ਹੈ, ਕਹਿੰਦਾ ਭਾਵ ਅੱਠ ਕਿਲੋ ਦੁੱਧ ਬੌਲੇ ਤੋਂ ਸਟਾਰਟਿੰਗ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਚੋਣ ਚਵਾ ਦੀ ਕਿਵੇਂ ਆ?
ਓਕੇ ਆ ਜੀ, ਓਕੇ ਆ।
ਹੁਣ ਸਵੇਰ ਦਾ ਟਾਈਮ ਆ, ਚਵਾਈ ਹਜੇ ਕਰਨੀ ਹੈ ਇਹਦੀ ਆਪਾਂ।
ਹਾਂਜੀ, ਹੁਣ ਕਰਨੀ ਹੈ।
ਵਧੀਆ ਬੱਚਾ ਬੁੱਚਾ ਚੱਟਦੀ ਆ।
ਹਾਂ ਹਾਂ ਹਾਂ, ਪਲਾ ਦਿੰਦੇ ਆ ਜੀ ਬੱਚਾ।
ਸੋ ਵੀਰੋ ਬੱਚਾ ਵਗੈਰਾ ਚਾਹੁੰਦਾ ਦੇਖ ਸਕਦੇ ਹੋ, ਵਧੀਆ ਬੱਚਾ ਚੱਟਦੀ ਆ। ਸੋ ਵੀਰੋ ਬੱਚਾ ਵਗੈਰਾ ਦੇਖੋ, ਵਧੀਆ ਚੱਟਦੀ ਆ। ਤੇ ਧਾਰਾਂ ਪੇ ਜਾਂ ਮਾਰ ਕੇ ਦਿਖਾਉਂਦੇ ਆ, ਰੇਟ ਵੀ ਵੀਡੀਓ ਦੇ ਵਿੱਚ ਹੀ ਪੁੱਛਾਂਗੇ। ਸੋ ਵੀਰੋ ਚਵਾਈ ਦੇਖ ਸਕਦੇ ਹੋ, ਧਾਰਾਂ ਪੇ ਮਾਰ ਕੇ ਦਿਖਾਉਂਦੇ ਪਏ ਆ। ਸੋ ਦੇਖੋ ਚੋਣ ਵਗੈਰਾ ਸੋਹਣਾ ਸਾਫ ਸੁਥਰਾ, ਤੇ ਚੋ ਚਵਾਈ ਦੀਆਂ ਘੜਾਂ ਰਵਾ ਪੂਰੀ ਜਮਾਈ।
ਓਕੇ ਜੀ, ਬੋਲੀ ਬਹੁਤ ਨਰਮ ਕਰ ਲਈ।
ਤੇ ਮੈਂ ਕਿਸ ਤਰ੍ਹਾਂ ਹੀ ਮਾਰ ਦੇ ਧਾਰਾਂ। ਸੋ ਦੇਖੋ ਚੋਣ ਵਗੈਰਾ, ਬੱਚਾ ਲਾਤਾ, ਧਾਰਾਂ ਮਾਰ ਕੇ ਦਿਖਾਉਂਦੇ ਆਪਾਂ। ਚਵਾਈ ਦੇਖੋ ਕਿਆ ਬਾਤ ਆ, ਕਿਉਂਕਿ ਸਵੇਰ ਦਾ ਟਾਈਮ ਸੀ, ਚਵਾਈ ਦੀ ਕਰਨੀ ਹੋਈ ਆ। ਬਸ ਠੀਕ ਆ, ਕਹਿੰਦਾ ਆਪਾਂ ਅੰਦਾਜ਼ਾ ਲਾ ਕੇ ਚੱਲੇ ਵੀ ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਐਤਕੀ ਨੂੰ?
ਦੁੱਧ ਜੀ ਪੰਦਰਾਂ ਕਿਲੋ ਦੀ ਦੂੰ।
ਪੰਦਰਾਂ ਚੌਦਾਂ ਖਰਾਬ ਹੋਣ ਵਾਲੀ ਤਾਂ ਹੈਗੀ ਆ।
ਹਾਂਜੀ ਹਾਂਜੀ ਹਾਂਜੀ
ਤੇ ਮੁੱਲ ਆ ਗਿਆ ਇੱਕ ਲੱਖ ਪੰਤਾਲੀ ਹਜ਼ਾਰ।
ਹਾਂਜੀ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਤੇ ਬਾਕੀ ਕੱਦ ਕਾਠ ਚੰਗਾ, ਰਾਜੀ ਸੰਮੀ ਪਲੀ ਵੀ। ਸੋ ਬਾਡੀ ਸਟਰਕਚਰ ਵਗੈਰਾ ਦੇਖ ਸਕਦੇ ਹੋ ਝੋਟੇ ਚੰਗਾ। ਬੂਰੀ ਝੋਟੀ, ਤੀਜਾ ਸੂਆ, ਤਾਜੀ ਸੂਈ ਸਵਾਈ, ਇੱਕ ਲੱਖ ਪੰਤਾਲੀ ਹਜ਼ਾਰ ਰੁਪਿਆ ਇਹਦੀ ਝੋਟੀ ਦੀ ਕੀਮਤ ਆ। ਮੂੰਹ ਮੱਥਾ ਚੰਗਾ, ਜੇਰ ਜੂ ਰੋਕਿਆ, ਤੇ ਪਿੱਛੇ ਇਹਦੇ ਬੱਚਾ ਆ ਗਿਆ ਫੀਮੇਲ ਕਾਫ ਕੱਟੀ। ਮੁੱਲ ਇੱਕ ਪੰਤਾਲੀ, ਚੌਦਾਂ ਕਿਲੋ ਦੁੱਧ ਦੂਜੇ ਸੂਏ ਮਾਲਕ ਦੱਸਦੇ ਦਿੱਤਾ ਹੋਇਆ। ਬਾਕੀ ਤੁਸੀਂ ਆਪਣੀ ਨਿਰਖ ਸਮਝ ਨਾਲ ਲੈਣੀ ਆ। ਤੇ ਲੇਵਾ ਵਗੈਰਾ ਦੇਖੋ, ਕੋਈ ਪਾਸਾ ਆਸਾ ਨਹੀਂ, ਸੋਹਣੀ ਸਾਫ ਸੁਥਰੀ, ਬੱਚਾ ਲਾ ਕੇ ਹੁਣ ਪਸਮਾਈ ਵੀ, ਜੋ ਵੀ ਕੁਛ ਰੂਪ ਇਹਦਾ ਸਾਹਮਣੇ ਹਾਜ਼ਰ ਆ ਜਮਾ। ਮਗਰ ਫੀਮੇਲ ਕਾਫ ਕੱਟੀ ਆ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਇੱਥੋਂ ਆਪਾਂ ਵੀਡੀਓ ਕਵਰ ਕਰਦੇ ਪਏ ਆ। ਤੀਜਾ ਸੂਆ, ਤਾਜੀ ਸੂਈ ਸਵਾਈ।
ਦੁੱਧ ਦੱਧ ਨੂੰ ਬਹੁਤ ਖਰੀ ਆ ਜੀ, ਆ ਹੱਡ ਉੱਚਾ ਹੈਗਾ ਮੈਂ ਇਹਦਾ। ਬਾਕੀ ਚਮੜੀ ਚੁੰਮੜੀ ਬਹੁਤ ਪਤਲੀ ਆ ਜੀ।
ਠੀਕ ਹੈ, ਜਾਂ ਪਤਲੀ ਚਮੜੀ ਤੇ ਇੱਕ ਪੰਤਾਲੀ ਚੋਂ ਮਾਨਤਾਨ ਕਰ ਦਾਂਗੇ ਜੀ।
ਹਾਂਜੀ ਹਾਂਜੀ, ਖੁਸ਼ ਕਰਕੇ ਤੋਰਾਂਗੇ।
ਜੀ ਸੋ ਕਿਸੇ ਵੀ ਵੀਰ ਦੇ ਮੱਝ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।